ਚਲੋ ਵੀ ਚਲੋ, ਆ ਪੀ ਲਓ।
ਆਹੋ ਤੇ ਨਦਰੈ।
ਕੱਪੜੇ ਬਦਲਨੇ ਆ, ਬਦਲਿਆ
ਨਾਮਦੇਵ ਕਬੀਰ ਤਿਰਲੋਚਨ, ਨਾਮਦੇਵ ਕਬੀਰ ਤਿਰਲੋਚਨ, ਸਦਨਾ ਸੈਨ ਕਰੈ।
ਜਾ ਜਾਇਆ।
ਸ਼ਾਂਤੀ ਦੇ ਪੂੰਜ, ਭਗਤੀ ਦੇ ਸੋਮੇ। ਭਗਤੀ ਕਿਵੇਂ ਕਰਨੀ ਹੈ ਸੋਚ ਤੇ ਬਹੁਤ ਜ਼ੋਰ ਹੈ। ਅੱਜ ਭਗਤ ਰਵਿਦਾਸ ਜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਨੇ, ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਦੀ ਬਾਣੀ ਦਾ ਸ਼ਬਦ ਹੈ ਐਸੀ ਲਾਲ ਤੁਝ ਬਿਨ ਕੌਣ ਪਾਇਆ। ਭਗਤ ਰਵਿਦਾਸ ਜੀ ਦੇ ਬਹੁਤ ਚਾਲੀ ਸ਼ਬਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਬੈਰਾਗਮਈ ਸ਼ਬਦ ਭਗਤ ਰਵਿਦਾਸ ਜੀ ਨੇ ਸਰਵਣ ਕੀਤੇ ਨੇ। ਐਡੇ ਵੱਡੇ ਗੁਰੂ। ਪਾਤ ਕਮੀਨੀ ਮੇਰੀ ਪਾਤ ਕਮੀਨੀ ਊਸਾ ਜਨਮ ਹਮਾਰਾ, ਮੇਰੀ ਜਾਤ ਕਮੀਨੀ ਮੇਰੀ ਪਾਤ ਕਮੀਨੀ ਊਸਾ ਜਨਮ ਹਮਾਰਾ। ਤੁਮ ਸਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਤੁਮਾਰਾ। ਐਡਾ ਵੱਡਾ ਹਿਰਦੇ ਚੋਂ ਇਹ ਗੱਲ ਕਹਿਣੀ ਭਗਤ ਰਵਿਦਾਸ ਜੀ ਨੇ, ਬੜੀ ਵੱਡੀ ਗੱਲ ਹੈ। ਕਿੱਡਾ ਵੱਡਾ ਗੁਰੂ ਉੱਚਾ ਦਰਜਾ ਦੇ ਕੇ ਗਏ। ਹਿਰਦਾ ਸ਼੍ਰੋਮਣੀ ਭਗਤ, ਹਿਰਦੇ ਦੇ ਸ਼੍ਰੋਮਣੀ ਭਗਤ ਧੰਨ ਧੰਨ ਭਗਤ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦਾ ਜਨਮ
ਫਤਿਹ
ਤੇਰਾਂ ਸੌ। ਧੰਨ ਪਿਤਾ ਸ਼੍ਰੀ ਸੰਤੋਖ ਦਾਸ ਜੀ ਦਾਸ ਜੀ ਦੇ ਰਾਮਾਨੰਦ ਜੀ, ਜਿਨ੍ਹਾਂ ਨੇ ਜਦੋਂ ਭਗਤ ਰਵਿਦਾਸ ਜੀ ਨੇ ਜਨਮ ਪ੍ਰਕਾਸ਼ ਹੋਏ ਰੋਈ ਜਾਂਦੇ ਨੇ।
ਨੰਨੂ ਲੈ ਵੀ ਆ। ਅੰਦਰ ਬਹਿ ਜਾਓ।
ਕਈ ਦਿਨ ਰੋਂਦਿਆਂ ਨੂੰ ਲੰਘ ਗਏ, ਕੁਛ ਨਹੀਂ ਛਕਿਆ। ਬੀਬੀ ਕਾਂਤੀ ਜੀ ਕਹਿੰਦੀ, ਮਾਤਾ
ਹੁਣ ਜਿਨ੍ਹਾਂ
ਬੜੀ ਸੁੰਦਰ ਵਿਸਾਲਿਆ ਵਿੱਚ ਭਗਤ ਰਵਿਦਾਸ ਜੀ ਨੇ ਦੱਸਿਆ, ਲੋਕ ਪੈਸੇ ਕਹਿੰਦੇ ਭਗਤੀ ਕਰਿਆ ਕਰੀ, ਤੇਰਾ ਸੰਸਾਰ ਤੇ ਨਾਮ ਚੱਲੂਗਾ। ਤੂੰ ਅੱਜ ਤੋਂ ਜਦੋਂ ਕੰਨ 'ਚ ਫੂਕ ਮਾਰੀ ਭਗਤ ਇਸੇ ਤਰ੍ਹਾਂ ਵਿਰੋਧੀਆਂ ਨੇ
ਤੁਹਾਡਾ ਡੈਡੀ ਵੀ ਦੇਖੂਗਾ ਫਿਰ ਐ ਵੀ ਐ ਖੜਿਆ ਬੈਠਾ ਕਿਹੜਾ ਕੱਦੂ।
ਭਗਤ ਰਵਿਦਾਸ ਜੀ ਨੂੰ ਆਂਚ ਨਹੀਂ ਆਉਣ ਦਿੱਤੀ।
ਚਲੋ
ਭਾਵਨਾ ਕਹਿੰਦਾ ਮੇਰੀ ਜਾਤ ਕਮੀਨੀ, ਪਾਪ ਕਮੀਨੀ, ਗੁੱਸਾ ਜਨਮ ਹਮਾਰਾ। ਦੂਜੇ ਪਾਸੇ ਇੱਧਰ ਨੂੰ ਸਾਡਾ ਜੋ ਕਾਰਜ ਹੈ, ਜੇ ਭਗਤ ਦੇ ਰਵਿਦਾਸ ਦੇ ਵਿੱਚ ਐਡੀ ਵੱਡੀ ਸ਼ਕਤੀ ਹੈ ਤਾਂ ਉਧਰੋਂ ਇੱਧਰ ਨੂੰ ਲਿਆ ਕੇ ਦਿਖਾਵੇ। ਇਹ ਪਰਮੇਸ਼ਰ ਦੇ ਭਰੋਸੇ ਆ ਕੇ ਜਿਵੇਂ ਹੋਰਾਂ ਭਗਤਾਂ ਦੇ ਕਾਰਜ ਸਵਾਰੇ ਨੇ, ਮੇਰੇ ਵੀ ਸਵਾਰੂਗਾ।
ਬਾਬੇ ਦੀ ਕਿਰਪਾ ਜੀ। ਬਸ।
ਜਿਵੇਂ ਹੋਰਾਂ ਭਗਤਾਂ ਦੇ ਕਾਰਜ ਸਵਾਰੇ ਨੇ, ਮੇਰੇ ਕਾਰਜ ਵਿੱਚ ਵੀ ਸਹਾਇਤਾ ਕਰੀ। ਮੈਂ ਗਰੀਬ ਹਾਂ, ਘਰ ਤੋਂ ਵੀ ਗਰੀਬ ਹਾਂ। ਇੱਕ ਮੈਂ ਜੋੜੇ ਗੰਢਣ ਦਾ ਕਾਰਜ ਕਰਦਾ ਹੈ, ਉਹਦੇ ਵੀ ਮੈਂ ਨੀਵਾਂ ਨਹੀਂ ਦਿਖਾਇਆ, ਕਿਉਂਕਿ ਉਹਦੇ ਨਾਲ ਪਰਮੇਸ਼ਰ ਨਾਲ ਸੀ। ਭਗਤ ਰਵਿਦਾਸ ਜੀ ਦੀ ਉਮਰ ਦੱਸਾਂ ਕਿੰਨੀ ਸੀ? ਇੱਕ ਸੌ ਇਕਵੰਜਾ ਸਾਲ ਦੀ ਉਮਰ ਸੀ। ਇੱਕ ਸੌ ਇਕਵੰਜਾ ਸਾਲ। ਦੱਸਦੇ ਨੇ ਇਤਿਹਾਸ ਦੇ ਵਿੱਚ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਵੀ ਦਰਸ਼ਨ ਕਰੇ ਨੇ ਕਿਸੇ ਸਮੇਂ। ਆਖੋ ਸਤਨਾਮ। ਗੁਰੂ ਨਾਨਕ ਪਾਤਸ਼ਾਹ ਜੀ ਦੇ ਉਹਨਾਂ ਦੇ ਵੀ ਦਰਸ਼ਨ ਕਰੇ ਭਗਤ ਰਵਿਦਾਸ ਜੀ ਨੇ। ਜਦੋਂ ਦਰਸ਼ਨ ਕਰੇ, ਬਾਰ-ਬਾਰ ਡੰਡੌਤ ਬੰਦਨਾ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਭਗਤ ਤੇਰਾ ਨਾਮ ਕੀ ਹੈ? ਕਹਿੰਦਾ ਮੇਰਾ ਨਾਮ ਦਾਸ ਹੀ ਹੈ ਜੀ, ਬਸ ਮੈਂ ਤੁਹਾਨੂੰ ਇੱਕ ਦਾਸ ਹਾਂ, ਮੈਂ ਗਰੀਬੀ ਨੀਵੀਂ ਜਾਤ ਦਾ ਹਾਂ। ਇਹ ਜਿਹੜਾ ਤੇਰਾ ਨਾਮ ਚੱਲਣਾ, ਉੱਚੀ ਕੁਲ ਦੇ ਵਿੱਚ ਨਾਮ ਚੱਲਣਾ ਜਾ ਕੇ ਤੇਰਾ, ਤੈਨੂੰ ਲੋਕ ਚੇਤੇ ਕਰਿਆ ਕਰੇ। ਗੁਰੂ ਨਾਨਕ ਪਾਤਸ਼ਾਹ ਜੀ ਬਚਨ ਦੇ ਕੇ ਗਏ, ਤੂੰ ਨੀਵਾਂ ਨਾ ਸਮਝ ਆਪਣੇ ਆਪ ਨੂੰ, ਮੈਂ ਗਰੀਬਾਂ ਦਾ ਵੀ ਅਮੀਰਾਂ ਦਾ ਵੀ, ਮੈਨੂੰ ਸਭ ਇੱਕੋ ਨੇ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮੈਨੂੰ ਕੋਈ ਕਿਸੇ ਦਾ ਭੇਦ ਨਹੀਂ।
ਇਸੇ ਤਰ੍ਹਾਂ ਸਤਿਗੁਰੂ ਜੀ ਮਹਾਰਾਜ ਆਪਾਂ ਨੂੰ ਇਹੀ ਫਰਮਾਨ ਕਰਦੇ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਾਈਆ ਮੇਰਾ।
ਮੁੱਕਰ ਨਾ ਜਾਵੇ ਵੀ ਮੈਨੂੰ ਬੁਲਾਇਆ ਨਹੀਂ।
ਐਸੀ ਲਾਲ ਤੁਝ ਬਿਨ ਕੌਣ ਕਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਤੁਝ ਬਿਨ ਕੌਣ ਕਰੈ।
ਪਿੰਕੀ ਗੱਲ। ਸਤਿ ਸ਼੍ਰੀ ਅਕਾਲ, ਆ ਜਾਓ।
ਵਾਹਿਗੁਰੂ। ਤਾਂ ਰੱਬ ਨੇ ਦੇਣੀਆਂ ਦੇ ਦੇ ਕਹਿੰਦਾ। ਸੋ ਵਿੱਚ ਕੁਝ ਨਹੀਂ, ਪਰ ਉੱਥੋਂ ਰਵਿਦਾਸ ਭਗਤ ਜੀ ਨੇ ਸਾਰੇ ਹੀ ਦਾਤਾ ਲੈ ਲਈਏ ਗੁਰੂ ਨਾਨਕ ਪਾਤਸ਼ਾਹ ਤੋਂ। ਕਹਿੰਦੇ ਤੇਰੇ ਦੁਨੀਆ ਤੇ ਘਰੇ ਨੇ ਚਾਹੇ ਗਰੀਬ ਦੇ ਘਰੇ ਨੇ, ਬਾਣੀ ਤਾਂ ਉਹੀ ਹੈ।